ਅੱਜਪਾ ਪਰਮੇਸ਼ਵਰ ਜੀ ਦੇ ਬਚਨ ਦੇ ਵਿੱਚੋਂ ਜੋ ਸਿੱਖਣਾ ਆ ਉਹ ਹੈ ਕਿ ਕਿੱਦਾਂ ਦੀ ਵਫਾਦਾਰੀ ਆ ਜਿਹੜੀ ਪਰਮੇਸ਼ਵਰ ਜੀ ਨੂੰ ਪਸੰਦ ਆ ਹਾਲੇਲੂਇਆ ਵਫਾਦਾਰੀ ਦੇ ਬਾਰੇ ਦੇ ਵਿੱਚ ਆਲਮੋਸਟ ਹਰ ਇਨਸਾਨ ਜਾਣਦਾ ਆ ਪਰ ਬਹੁਤ ਸਾਰੇ ਲੋਕ ਇਹ ਜਾਣਦੇ ਜ਼ਰੂਰ ਆ ਪਰ ਵਫਾਦਾਰੀ ਦੇ ਵਿੱਚ ਆਪਣੇ ਆਪ ਨੂੰ ਨਹੀਂ ਪਾਉਂਦੇ ਪਰ ਅੱਜ ਆਪਾਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਵਫਾਦਾਰੀ ਦੇ ਬਾਰੇ ਵਿੱਚ ਸਿੱਖਣਾ ਹੈ ਕਿ ਕਿਵੇਂ ਦੀ ਵਫਾਦਾਰੀ ਪਰਮੇਸ਼ਵਰ ਨੂੰ ਪਸੰਦ ਹੈ ਜੇ ਆਪਾਂ ਪਹਿਲੀ ਵਫਾਦਾਰੀ ਦੀ ਗੱਲ ਕਰੀਏ ਤਾਂ ਅਕਿਸੀਂ ਪਰਮੇਸ਼ਵਰ ਦੇ ਵਚਨ ਨੂੰ ਪਰਮੇਸ਼ਵਰ ਦੇ ਹੁਕਮਾਂ ਨੂੰ ਕਿੰਨਾ ਕੁ ਗੰਭੀਰਤਾਈ ਦੇ ਨਾਲ ਲੈਣੇ ਆ ਕਿੰਨੀ ਕਾਇਮੀਅਤ ਦਿੰਨੇ ਅਸੀਂ ਪਰਮੇਸ਼ਵਰ ਜੀ ਦੇ ਵਚਨਾਂ ਨੂੰ ਕਿੰਨੇ ਜਾਣੇ ਪਰਮੇਸ਼ਰ ਦੇ ਬਚਨ ਨੂੰ ਅਹਿਮੀਅਤ ਦਿੰਦੇ ਆ ਥੈਂਕ ਯੂ ਕਈ ਹਨ ਇਸੋਚ ਕਿ ਸੋਚ ਗਿਆ ਤੇ ਚੱਕੇ ਆ ਚੈੱਕ ਕਰਦੇ ਵੀ ਅਸੀਂ ਅਹਿਮੀਅਤ ਦਿੰਨੇ ਕਿ ਨਹੀਂ ਚੈੱਕ ਵੀ ਕਰਨਾ ਚਾਹੀਦਾ ਆ ਕਿੰਨੇ ਜਾਣੇ ਪਿਛਲੇ ਸੰਡੇ ਨਹੀਂ ਆਏ ਸੀ ਹੱਥ ਖੜੇ ਕਰਨ ਬੜੀ ਵਫਾਦਾਰੀ ਦੇ ਨਾਲ ਇਮਾਨਦਾਰੀ ਦੇ ਨਾਲ ਸੱਚਾਈ ਦੇ ਨਾਲ ਕਿਉਂਕਿ ਮੈਂ ਤੁਹਾਡੀ ਅਟੈਂਡੈਂਸ ਨਹੀਂ ਲਾਈ ਪਰ ਪਰਮੇਸ਼ਰ ਦੀ ਅੱਖ ਨੇ ਸਾਡੀ ਹਾਜ਼ਰੀ ਤੇ ਗੈਰ ਹਾਜ਼ਰੀ ਦੋਨੋਂ ਲਾਈਆਂ ਸੋ ਕਿੰਨੇ ਜਣੇ ਨਹੀਂ ਆਏ ਸੀ ਉਹ ਆਪਣੇ ਹੱਥਾਂ ਨੂੰ ਖੜੇ ਕਰਨ ਓਕੇ ਥੈਂਕ ਯੂ ਪਰ ਤੁਸੀਂ ਅਮਨਿਆਤ ਦਿੰਨੇ ਆ ਪਰਮੇਸ਼ਵਰ ਦੇ ਬਚਨ ਨੂੰ ਹਨਾ ਆਖੇ ਭਾਵੇਂ ਨਹੀਂ ਲੱਗਦੇ ਅਮਨਿਆਤ ਦਿੰਨੇ ਆ ਅਮਨਿਆਤ ਦੇਣਾ ਇੱਕ ਹੋਰ ਗੱਲ ਆਖੇ ਲੱਗਣਾ ਇੱਕ ਹੋਰ ਗੱਲ ਤੇ ਵਫਾਦਾਰ ਹੋਣਾ ਇੱਕ ਹੋਰ ਗੱਲ ਆ ਅਗਰ ਅਸੀਂ ਸੋਚਦੇ ਹਾਂ ਕਿ ਅਸੀਂ ਵਫਾਦਾਰ ਹਾਂ ਫਿਰ ਅਸੀਂ ਪਰਮੇਸ਼ਵਰ ਜੀ ਦੇ ਬਚਨਾਂ ਦੇ ਪ੍ਰਤੀ ਵੀ ਵਫਾਦਾਰ ਹੋਣਾ ਹੈ ਸਾਡੀ ਹਰ ਸੰਭ 可能 ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਪਰਮੇਸ਼ਵਰ ਦਾ ਬਚਨ ਸਾਨੂੰ ਸਿਖਾਉਂਦਾ ਹੈ ਅਸੀਂ ਵਫਾਦਾਰੀ ਦੇ ਨਾਲ ਉਹਨਾਂ ਬਚਨਾਂ ਦੇ ਵਿੱਚ ਖਰੀ ਚਾਲ ਚੱਲੀਏ ਹਾਲੇਲੂਇਆ ਵਚਨ ਦੇ ਵਿੱਚ ਲਿਖਿਆ ਆ ਤੂੰ ਛੇ ਦਿਨ ਕੰਮ ਕਰ ਤੇ ਸਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ ਮੇਰੀ ਹਜ਼ੂਰੀ ਦੇ ਵਿੱਚ ਆ ਪਰ ਫਿਰ ਵੀ ਅਸੀਂ ਚਾਹੁੰਨੇ ਕਿ ਸੱਤੇ ਦਿਨੀ ਕੰਮ ਕਰੀਏ ਸਤਵੇਂ ਦਿਨ ਸ਼ਾਇਦ ਸਾਨੂੰ ਇਦਾਂ ਲੱਗਦਾ ਜਿੱਦਾਂ ਬਾਕੀ ਦੇ ਛੇ ਦਿਨਾਂ ਦੀ ਜਿਹੜੀ ਕਮਾਈ ਆ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਪਰ ਸਤਵੇਂ ਦਿਨ ਦੀ ਕਮਾਈ ਦੇ ਨਾਲ ਗੁਜ਼ਾਰਾ ਹੋ ਜਾਣਾ ਆ ਬਹੁਤ ਸਾਰੇ ਲੋਕ ਆ ਉਹ ਆਪਣੇ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਆਉਂਦੇ ਕਰਦਾ ਇੱਕ ਇੱਕ ਮੈਂਬਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ ਪਹਿਲਾਂ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਉਂਦੇ ਪੂਰੀ ਪੂਰੀ ਫੈਮਿਲੀ ਆਉਂਦੇ ਨਹੀਂ ਫਿਰ ਕਹਿੰਦੇ ਸਾਡੀਆਂ ਫੈਮਿਲੀਜ਼ ਦੇ ਵਿੱਚ ਪ੍ਰੋਬਲਮ ਹੈ ਜੇ ਤੁਸੀਂ ਇਕੱਠਿਆਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਹਿਣਾ ਸਿੱਖ ਲਵੋ ਤਾਂ ਜ਼ਰੂਰ ਤੁਸੀਂ ਸੁਖੀ ਰਹੋਗੇ ਪ੍ਰਾਰਥਨਾ ਇਕੱਠਿਆਂ ਕਰਦੇ ਆ ਉਹ ਇਕੱਠਿਆਂ ਹੀ ਰਹਿੰਦੇ ਆ ਪਰਿਵਾਰ ਦੇ ਵਿੱਚ ਵੀ ਹਾਲੇਲੂਇਆ ਜਿਦਾਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ ਫੈਮਿਲੀ ਹੂ ਪ੍ਰੇ ਟੂਗੇਦਰ ਦੇ ਸਟੇ ਟੂਗੇਦਰ ਪਰਿਵਾਰ ਜਿਹੜਾ ਮਿਲ ਕੇ ਪ੍ਰਾਰਥਨਾ ਕਰਦਾ ਆ ਉਹ ਇਕੱਠਿਆਂ ਰਹਿੰਦਾ ਆ ਤੇ ਜੇ ਅੰਮ੍ਰਿਤਮਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਾਰੀ ਫੈਮਿਲੀ ਆਈ ਆਪਣੇ ਨਿਆਣਿਆਂ ਸਮੇਤ ਆਪਣੇ ਮਾਤਾ ਪਿਤਾ ਸਮੇਤ ਆਪਣੇ ਘਰ ਵਾਲੇ ਦੇ ਨਾਲ ਜੋ ਆਪਣੀ ਘਰ ਵਾਲੀ ਦੇ ਨਾਲ ਤੇ ਤੁਸੀਂ ਸੋਚੋ ਪਰਮੇਸ਼ਵਰ ਦੀ ਉਹ ਆਸ਼ੀਸ਼ ਸਾਡੀ ਪੂਰੀ ਫੈਮਿਲੀ ਦੇ ਵਿੱਚ ਹੋਊਗੀ ਫਰਜ ਰਖ ਲਵਾਂ ਅੱਜ ਤੁਸੀਂ ਕੋਈ ਗੱਲ ਸਿੱਖ ਕੇ ਜਾਓ ਜਿਹੜੀ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰਨ ਵਾਲੀ ਹੋਵੇ ਤੇ ਜਦੋਂ ਤੁਸੀਂ ਉਹ ਸੁਣਨ ਦੇ ਹੁਣ ਤੁਹਾਨੂੰ ਲੱਗਣਾ ਅੱਜ ਮੇਰਾ ਨਿਆਣਾ ਇੱਥੇ ਹੋਣਾ ਚਾਹੀਦਾ ਸੀਗਾ ਆ ਗੱਲ ਤਾਂ ਐਨ ਉਹਦੇ ਲਈ ਆ ਜੇ ਉਹ ਅੱਜ ਸੁਣਦਾ ਤੇ ਫੇਰ ਉਹਨੂੰ ਸਮਝ ਲੱਗ ਜਾਣੀ ਸੀ ਪਰ ਕਿਨੇ ਹੁੰਦੇ ਆ ਪਛਤਾਇਆ ਕੀ ਕਰੇ ਜਦ ਚਿੜੀਆ ਚੱਗੀ ਖੇਤ ਜਦ ਵੇਲਾ ਲੰਘ ਗਿਆ ਤੇ ਫੇਰ ਪਛਤਾਵਾ ਕੀ ਕੈਸੇ ਕੰਮ ਦਾ ਜੈ ਤਨੂੰ ਥੋੜੀ ਵਾਈਫ ਵੀ ਬਲੀਵਰ ਹੋ ਸਕਦੀ ਆ ਥੋੜਾ ਹਸਬੰਡ ਵੀ ਬਲੀਵਰ ਹੋ ਸਕਦਾ ਆ ਤੇ ਕਈ ਵਾਰੀ ਪਤਨੀਆਂ ਨੂੰ ਸਿਖਾਏ ਜਾਣ ਦੇ ਬਾਰੇ ਦੇ ਵਿੱਚ ਵਚਨ ਵਿੱਚ ਗੱਲ ਕੀਤੀ ਜਾ ਰਹੀ ਹੁੰਦੀ ਫੇਰ ਘਰ ਵਾਲਾ ਕੋਟੇ ਘਟੇਡ ਨੂੰ ਫੜ ਕੇ ਬੈਠਾ ਹੁੰਦਾ ਅੱਜ ਆਉਣੀ ਚਾਹੀਦੀ ਸੀ ਨਾਲ ਅੱਜ ਤੇ ਉਹਦੇ ਹੀ ਬਸ ਪੈਂਦੀਆਂ ਕਰਾਰੀਆਂ ਕਰਾਰੀਆਂ ਵਚਨ ਦੇ ਵਿੱਚੋਂ ਅੱਜ ਨਾਲ ਹੁੰਦੀ ਨਾ ਗੱਲ ਬਣ ਜਾਣੀ ਸੀ ਫੇਰ ਘਰੇ ਜਾ ਕੇ ਮੈਂ ਉਹਨੂੰ ਪੁੱਛਦਾ ਵੀ ਦੱਸ ਪ੍ਰਭੂ ਦੱਸ ਕੀ ਕਹਿੰਦਾ ਆ ਤੈਨੂੰ ਦੱਸ ਤੂੰ ਕਿਹੜਾ ਕੰਮ ਕਰਦੀ ਆ ਉਹ ਤਾਂ ਮੈਨੂੰ ਕਹਿੰਦੀ ਸੀ ਲੈ ਚੱਲ ਮੈਂ ਕਾਨੂੰ ਉਹਨੂੰ ਘਰੇ ਛੱਡ ਆਇਆ ਇਦਾਂ ਹੀ ਭੈਣਾ ਤੁਸੀਂ ਅੱਜ ਘਰੇ ਕੰਮ ਕਰ ਲਓ ਮੈਂ ਜਾਉਣੀ ਆ ਚਰਚ ਨੂੰ ਫੇ ਇੱਥੇ ਪ੍ਰਾਤਨ ਹੁੰਦੀ ਹੁੰਦੀ ਵੀ ਵਿਬਚਾਰ ਤੋਂ ਆਜ਼ਾਦੀ ਦੇ ਲਈ ਨਸ਼ਿਆਂ ਤੋਂ ਆਜ਼ਾਦੀ ਦੇ ਲਈ ਤੇ ਫੇ ਪਸਤੌਂਡੀਆਂ ਹੁੰਦੀਆਂ ਕਿਤੇ ਅੱਜ ਨਾਲ ਆਇਆ ਹੁੰਦਾ ਮੈਂ ਕਿਹਾ ਤਉਹਨੂੰ ਕਿਹਾ ਵੀ ਤੂੰ ਫਲਾਣੇ ਥਾਂ ਕੰਮ ਭਗਤਾ ਆਇਆ ਤੂੰ ਸਗੰਦੇ ਆ ਮੈਂ ਅੱਜ ਹੀ ਉਹਨੂੰ ਅਫਸੋਸ ਕਰਨ ਭੁਲਾਨੇ ਤਾਂ ਕਾਤੇ ਭੇਜਾ ਜੀ ਕਾਤੇ ਉਹਨੂੰ ਕਿਆ ਕਰਦਾ ਕੰਮ ਤੂੰ ਕਰਵਾ ਲਾ ਅੱਜ ਤੇ ਉਹਨੂੰ ਨਾਲ ਆਉਣਾ ਚਾਹੀਦਾ ਸੀ ਅੱਜ ਉਹਦੇ ਲਈ ਪ੍ਰਾਰਥਨਾ ਸੀ ਅੱਜ ਦਾ ਬਚਨ ਸਾਰਾ ਉਹਦੇ ਲਈ ਸੀ ਅੱਜ ਦੀ ਪ੍ਰਾਰਥਨਾ ਸਾਰੀ ਉਹਦੇ ਲਈ ਸੀ ਅੱਜ ਪੱਕਾ ਉਹਨੇ ਡਿਲੀਵਰ ਹੋ ਜਾਣਾ ਸੀ ਪਰ ਫਿਰ ਲੰਘ ਗਿਆ ਸਮਾਂ ਫੇਰ ਵੇਟ ਕਰੋ ਕਿ ਕਦੋਂ ਦੁਬਾਰਾ ਆਵੇ ਤੇ ਪਤਾ ਨਹੀਂ ਤੁਸੀਂ ਫੇਰ ਆਪਣੇ ਜਿੰਨੂੰ ਵੀ ਪ੍ਰਾਰਥਨਾ ਚ ਰੱਖਣਾ ਚਾਹੁੰਦੇ ਆ ਜਿਹਦੇ ਲਈ ਪ੍ਰਾਰਥਨਾ ਕਰਾਉਣੀ ਚਾਹੁੰਦੇ ਉਹਨਾਂ ਨੂੰ ਪਤਾ ਨਹੀਂ ਲੈ ਕੇ ਵੀ ਆਉਣਾ ਕਿਉਂ ਨਹੀਂ ਬਹੁਤ ਜ਼ਰੂਰੀ ਆ ਕਿ ਆਪਾਂ ਸਾਰਾ ਸਾਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਇਆ ਕਰੀਏ ਇਹ ਜਿਹੜੀ ਗਰਮੀ 47 ਟੈਂਪਰੇਚਰ 45 45 ਜਾਂ 47 ਡਿਗਰੀ ਜਿਹੜਾ ਤਾਪਮਾਨ ਆ ਇਹ ਆਪਾਂ ਨੂੰ ਸਾੜ ਨਹੀਂ ਸਕਦਾ ਪਰ ਸਿਰਫ ਸੋਚ ਕੇ ਦੇਖੋ ਜਰਾ ਕਿ ਕਿਉਂ ਗੰਦਕ ਦੀ ਅੱਗ ਜਿਹੜੀ ਨਰਕ ਦੀ ਝੀਲ ਦੇ ਵਿੱਚ ਬਗਦੀ ਆ ਤੇ ਆਣ ਆਗਿਆਕਾਰੀ ਦੇ ਪੁੱਤਰਾਂ ਨੂੰ ਉਹਦੇ ਵਿੱਚ ਸਿੱਟੇ ਜਾਣਾ ਆ ਤੇ ਫਿਰ ਉਹ ਕਿਹੋ ਜੀ ਹੋਊਗੀ ਇਹ ਸੇਖ ਤਾਂ ਕੁਝ ਵੀ ਨਹੀਂ ਆ ਉਹਦੀ ਬਰਾਬਰ ਦੇ ਵਿੱਚ ਜਾਂ ਮੈਂ ਇਦਾਂ ਤੁਹਾਨੂੰ ਪੁੱਛ ਸਕਦੀ ਆ ਵੇ ਜਿੰਨੀ ਗਰਮੀ ਆਪਾਂ ਨੂੰ ਚਰਚ ਆਉਣ ਨੂੰ ਲੱਗਦੀ ਆ ਇੰਨੀ ਗਰਮੀ ਕੱਲ ਨੂੰ ਤੁਹਾਨੂੰ ਜੌਬ ਤੇ ਜਾਣ ਲੱਗਿਆ ਲੱਗੂਗੀ ਕਿ ਗਰਮੀ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ ਗਰਮੀ ਦਾ ਕਰ ਠੰਡ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ ਪਰ ਗਰਮੀ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ ਠੰਡ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ ਧੁੰਦਾਂ ਦੇ ਵਿੱਚ ਤੁਸੀਂ ਜੌਬ ਤੇ ਜਾਂਦੇ ਆਂ ਚਾਹੇ ਉਹ 60 ਕਿਲੋਮੀਟਰ ਤੇ ਜਾਣਾ ਪਏ ਚਾਹੇ 40 ਕਿਲੋਮੀਟਰ ਤੇ ਜਾਣਾ ਪਏ ਪਰ ਧੁੰਦ ਦਾ ਕਰਕੇ ਤੁਸੀਂ 10 ਕਿਲੋਮੀਟਰ ਦੂਰ ਚਰਚ ਵਿੱਚ ਨਹੀਂ ਜਾਂਦੇ ਕਰਕੇ ਧੁੰਦ ਪਈ ਆ ਠੰਡਾਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ ਗਰਮੀਆਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ ਪਰ ਨਿਆਣਿਆਂ ਨੂੰ ਨਾ ਗਰਮੀ ਦੇ ਵਿੱਚ ਚਰਚ ਲਿਆਉਂਦੇ ਵੀ ਗਰਮੀ ਬਹੁਤ ਆ ਨਾ ਠੰਡ ਦੇ ਵਿੱਚ ਚਰਚ ਨੂੰ ਲਿਆਉਂਦੇ ਵੀ ਠੰਡ ਬਹੁਤ ਆ ਪਰ ਇੱਕ ਗੱਲ ਦਾ ਚੇਤਾ ਰੱਖਿਓ ਫਿਰ ਉਹਈ ਪ੍ਰਾਰਥਨਾਵਾਂ ਪੂਰੀਆਂ ਹੋਣਗੀਆਂ ਜਿੰਨਾ ਪ੍ਰਾਰਥਨਾਵਾਂ ਦੇ ਵਿੱਚ ਤੁਸੀਂ ਤੇ ਤੁਹਾਡੇ ਟੱਬਰ ਸ਼ਾਮਲ ਹੋਵੋਗੇ ਨਿਆਣਿਆਂ ਨੂੰ ਤੁਸੀਂ ਪਰਮੇਸ਼ਵਰ ਦੀ ਬਾਣੀ ਸਿਖਾ ਕੇ ਰਾਜੀ ਨਹੀਂ ਵਚਨ ਸਮਝਾ ਕੇ ਰਾਜੀ ਨਹੀਂ ਪਰਮੇਸ਼ਵਰ ਦੇ ਘਰ ਆਉਣ ਦੀ ਉਹਨਾਂ ਨੂੰ ਆਦਤ ਪਾ ਕੇ ਰਾਜੀ ਨਹੀਂ ਤੇ ਫਿਰ ਸਾਨੂੰ ਕਹਿੰਦੇ ਸਾਡੇ ਨਿਆਣੇ ਨਹੀਂ ਆਖੇ ਲੱਗਦੇ ਇਹਨਾਂ ਲਈ ਦੁਆਵਾਂ ਮੰਗੋ ਵੀ ਵਿਗਾੜੋ ਤੁਸੀਂ ਤੇ ਸੁਧਰਨ ਦੀਆਂ ਪ੍ਰਾਰਥਨਾ ਕਰਿਓ ਅਸੀਂ ਇਹ ਕਿਹੜੀ ਕਿਤਾਬ 'ਚ ਲਿਖਿਆ ਆ ਤੁਸੀਂ ਉਹਨਾਂ ਨੂੰ ਸਿਖਾਓ ਲਾ ਪਰਵਾਹ ਹੋਣਾ ਬੇਪਰਵਾਹ ਹੋਣਾ ਤੇ ਅਸੀਂ ਪ੍ਰਾਰਥਨਾ ਕਰੀਏ ਵੀ ਪ੍ਰਭੂ ਇਹਨਾਂ ਨੂੰ ਆਗਿਆਕਾਰੀ ਦੇ ਤੇ ਕਿਦਾਂ ਤਾਲਮੇਲ ਫਿੱਟ ਬੈਠੂਗਾ ਅਗਰ ਤੁਸੀਂ ਚਾਹੋ ਨੇ ਆ ਕਿ ਤੁਹਾਡੇ 3 ਪੁੱਤ ਤੁਹਾਡੀ ਇੱਜ਼ਤ ਕਰਨ ਅਗਰ ਤੁਸੀਂ ਚਾਹੋ ਨੇ ਤੁਹਾਡੇ ਨਿਆਣੇ ਤੁਹਾਡੀ ਆਗਿਆਕਾਰੀ ਕਰਨ ਤੁਹਾਡੇ ਪਰਿਵਾਰ ਦੇ ਵਿੱਚ ਪ੍ਰੇਮ ਹੋਏ ਸਮਝਦਾਰੀ ਹੋਏ ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੀ ਫੈਮਿਲੀ ਦੇ ਵਿੱਚ ਹੋਵੇ ਪਰਿਵਾਰ ਦੇ ਵਿੱਚ ਆਸ਼ੀਸ਼ ਹੋਵੇ ਪਰਮੇਸ਼ਵਰ ਦੀ ਤਾਂ ਫਿਰ ਪੂਰਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਸ਼ੁਰੂ ਕਰੋ ਹallelujah ਕਿੰਨੇ ਜਣਿਆਂ ਨੂੰ ਲੱਗਦਾ ਵੀ ਇਹ ਗੱਲ ਸਹੀ ਆ? ਥੈਂਕ ਯੂ ਤੇ ਕਿੰਨੇ ਜਣੇ ਪੂਰੇ ਪਰਿਵਾਰਾਂ ਸਮੇਤ ਆਇਆ ਕਰਨਗੇ? ਮਤਲਬ ਗੱਲ ਸਹੀ ਹੈ ਸਾਰਿਆਂ ਦੇ ਲਈ ਆ ਪਰ ਮੰਨਾਂਗੇ ਸਹਾਉ ਕਿਤਾਬ ਜਿਆ ਲਾ ਕੇ ਹਨਾ ਯਾਦ ਰੱਖੋ ਜਿਹੜਾ ਕੰਮ ਤੁਸੀਂ ਪਰਮੇਸ਼ਵਰ ਦੇ ਲਈ ਸ਼ੁਰੂ ਕਰੋਗੇ ਉਹਦੇ ਲਈ ਇੰਤਜ਼ਾਮ ਵੀ ਪਰਮੇਸ਼ਵਰ ਆਪ ਕਰੂਗੇ ਹallelujah ਐਦਾਂ ਤੁਹਾਨੂੰ ਲੱਗਦਾ ਆ ਵੀ ਕਿਰਾਏ ਬਹੁਤ ਆ ਆਉਣਾ ਕਿੱਦਾਂ ਆ ਸਾਧਨ ਹੈ ਨਹੀਂ ਵਚਨ ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ ਤੁਸੀਂ ਮੰਗਦੇ ਆ ਸ਼ਿਮਲੇ ਜਾਨ ਨੂੰ ਮੰਗਦੇ ਢਲਹੋਜੀ ਜਾਨ ਨੂੰ ਮੰਗਦੇ ਆ ਤੁਸੀਂ ਹੋਰਾਂ ਕੰਮਾਂ ਦੇ ਲਈ ਇਸ ਲਈ ਤੁਹਾਡਾ ਡਿਲੇ ਹੋ ਜਾਂਦਾ ਆ ਮੰਗੋ ਪਰਮੇਸ਼ਵਰ ਦੇ ਘਰ ਨੂੰ ਆਉਣ ਦੇ ਲਈ ਅਰ ਪ੍ਰੂਫ ਕਰੋ ਕਿ ਤੁਸੀਂ ਇਸੇ ਕੰਮ ਲਈ ਮੰਗਿਆ ਸੀਗਾ ਅਰ ਤੁਹਾਨੂੰ ਮਿਲੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੁਸੀਂ ਮੰਗੋ ਪਰਮੇਸ਼ਵਰ ਤੋਂ ਕਰਾਇਆ ਕਿ ਪ੍ਰਭੂ ਮੈਂ ਪੂਰੀ ਫੈਮਿਲੀ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਜਾਣਾ ਚਾਹੁੰਦਾ ਹਾਂ ਪ੍ਰਭੂ ਮੈਨੂੰ ਦਿਓ ਤੁਸੀਂ ਯਕੀਨ ਰੱਖਿਓ ਤੁਹਾਨੂੰ ਜਰੂਰ ਮਿਲੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਅਰ ਜਦੋਂ ਘਰ ਦੇ ਵਿੱਚ ਬਰਕਤ ਆਉਂਦੀ ਨਾ ਜਦੋਂ ਸੈਲਰੀ ਮਿਲਦੀ ਆ ਪਹਿਲਾ ਕੰਮ ਕਰਿਆ ਕਰੋ ਦਸਵੰਦ ਕੱਢੋ ਦੂਜਾ ਕੰਮ ਜੋ ਤੁਸੀਂ ਸ਼ੁਕਰਗੁਜ਼ਾਰੀ ਦੀ ਭੇਟਾ ਕੱਢਣੀ ਚਾਹੁੰਦੇ ਆ ਉਹਨੂੰ ਆਪਣੇ ਹੱਥਾਂ ਦੇ ਵਿੱਚ ਰੱਖਿਆ ਕਰੋ ਕਿਉਂਕਿ ਵਚਨ ਦੇ ਵਿੱਚ ਲਿਖਿਆ ਜਦ ਕਦੀ ਵੀ ਮੇਰੀ ਹਜ਼ੂਰੀ ਦੇ ਵਿੱਚ ਮੇਰੇ ਠਹਿਰਾਏ ਹੋਏ ਸਥਾਨ ਦੇ ਉੱਤੇ ਆਏ ਤਾਂ ਸਖਣੇ ਹੱਥੀ ਨਾ ਆਵੇਂ ਇਹ ਪਰਮੇਸ਼ਵਰ ਦਾ ਵਚਨ ਹੈ ਕਿ ਖਾਲੀ ਹੱਥ ਨਹੀਂ ਹੋਣਾ ਕਿਉਂਕਿ ਦਸਵੰਧ ਤੁਸੀਂ ਜਾਂ ਹਫ਼ਤੇ ਪਿੱਛੋਂ ਕੱਢਦੇ ਜਾਂ ਮਹੀਨੇ ਪਿੱਛੋਂ ਕੱਢਦੇ ਆ ਜਾਂ ਫਸਲ ਆਈ ਦੇ ਉੱਤੇ ਹਾੜੀ ਸੋਣੀ ਕੱਢਦੇ ਆ ਆਪਣੀ ਬਿਜ਼ਨਸ ਦੇ ਅਕੋਰਡਿੰਗ ਕੱਢਦੇ ਆ ਪਰ ਜਿਹੜੀ ਸ਼ੁਕਰਗੁਜ਼ਾਰੀ ਦੀ ਭੇਟ ਆ ਉਹ ਐਵਰੀ ਟਾਈਮ ਹੋਣੀ ਚਾਹੀਦੀ ਹੈ ਉਹ ਹਮੇਸ਼ਾ ਹੀ ਹੋਣੀ ਚਾਹੀਦੀ ਆ ਜਦੋਂ ਵੀ ਤੁਸੀਂ ਪਰਮੇਸ਼ਵਰ ਦੇ ਠਹਿਰਾਏ ਹੋ ਸਥਾਨ ਦੇ ਵਿੱਚ ਆਉਣਾ ਹੈ ਸ਼ੁਕਰਗੁਜ਼ਾਰੀ ਦੀ ਭੇਟ ਤੁਹਾਡੇ ਹੱਥਾਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ ਦੇਖੋ ਜਦੋਂ ਤੁਸੀਂ ਸਿਨੇਮੇ ਨੂੰ ਜਾਂਦੇ ਆ ਉੱਥੇ ਤੁਸੀਂ 3 ਘੰਟੇ ਬਹਿਣਾ ਹੁੰਦਾ ਕੁਰਸੀ ਤੇ ਮੂਵੀ ਦੇਖਣ ਦੇ ਲਈ ਤੁਸੀਂ ਉਹਨਾਂ ਕੁਰਸੀਆਂ ਦਾ ਭਾੜਾ ਦਿੰਦੇ ਕਿ ਨਹੀਂ ਦਿੰਦੇ ਤੁਸੀਂ ਟਿਕਟ ਖਰੀਦਦੇ ਆ ਮੁੱਲ ਕੇ ਨਹੀਂ ਖਰੀਦਦੇ ਕਿੰਨੇ ਜਣਿਆਂ ਨੂੰ ਪਤਾ ਵੀ ਸਨ ਮੈਂ ਟਿਕਟ ਲੈਣੀ ਪੈਂਦੀ ਆ ਸਾਰਿਆਂ ਨੂੰ ਪਤਾ ਆ ਸਾਰੇ ਜਾਂਦੇ ਸਨ ਮੈਨੂੰ ਜਦ ਕੇ ਉਹ ਮੂਵੀ ਦੇ ਵਿੱਚੋਂ ਤੁਹਾਡੀ ਕੋਈ ਸਪਿਰਚੁਅਲ ਡਵੈਲਪਮੈਂਟ ਨਹੀਂ ਹੋਣ ਵਾਲੀ ਕੋਈ ਆਤਮਿਕ ਤਰੱਕੀ ਨਹੀਂ ਹੋਣ ਵਾਲੀ ਫੇਰ ਵੀ ਤੁਸੀਂ ਉੱਥੇ ਪੈਸੇ ਦੇ ਕੇ ਮਨੋਰੰਜਨ ਕੀਤਾ ਜੇ ਤੁਸੀਂ 3 ਘੰਟੇ ਹੱਸ ਵੀ ਲੋਗੇ ਉਹ ਜੇ ਉਹ ਹਸੇ ਵਾਲੀ ਮੂਵੀ ਹੋਈ ਅਵਲ ਤਾਂ ਰੋਣਾ ਕਰ ਲੋਣੇ ਤੋਂ ਬਿਨਾ ਦੁਨੀਆ 'ਚ ਹੈ ਨਹੀਂ ਕੁਝ ਵੀ ਫਿਰ ਜਰਾ ਤੁਹ ਲੋਗੇ ਰੋ ਹਸੇ ਵਾਲੀ ਮੂਵੀ ਹੋਵੇ ਵੀ ਇੰਟਰਟੇਨਮੈਂਟ ਵਾਲੀ ਮੂਵੀ ਹੋਵੇ ਵੀ ਤਾਂ ਤੁਸੀਂ ਅਗਰ 150 ਰੁਪਇਆ ਦੇ ਕੇ 200 ਰੁਪਇਆ ਦੇ ਕੇ ਜਾਂ ਸੋਹਣੀ ਕੁਰਸੀ ਤੇ ਬੈਠ ਨੂੰ 500 ਰੁਪਇਆ ਦੇ ਕੇ 3 ਘੰਟੇ ਤੁਸੀਂ ਹੱਸ ਵੀ ਲਿਆ ਕੀ ਉਹ ਤੁਹਾਡੀ ਖੁਸ਼ੀ ਬਣੀ ਰਹੂਗੀ ਕੀ ਉਹ ਜਿਹੜਾ ਤੁਸੀਂ ਸਿਨੇਮੇ ਦੇ ਵਿੱਚ ਹੱਸਿਆ ਉਹੋ ਹੀ ਖੁਸ਼ੀ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਬਾਕੀ ਟੱਬਰ ਨੂੰ ਖੁਸ਼ ਕਰ ਸਕਦੇ ਆ ਕੀ ਉਹ ਵਾਲੀ ਖੁਸ਼ੀ ਤੁਹਾਡੇ ਗਮਾਂ ਨੂੰ ਮਿਟਾ ਸਕਦੀ ਆ ਕੀ ਉਹ ਖੁਸ਼ੀ ਤੁਹਾਡੇ ਬੋਝਾਂ ਨੂੰ ਚੱਕ ਸਕਦੀ ਆ ਕੀ ਉਹ ਵਾਲੀ ਮੂਵੀ ਜਿਹੜੀ ਤੁਸੀਂ ਦੇਖੀ ਉਹਦੇ ਵਿੱਚੋਂ ਤੁਹਾਡੀ ਬਿਮਾਰੀ ਦਾ ਇਲਾਜ ਹੋ ਸਕਦਾ ਤੁਹਾਡੀ ਪਰੇਸ਼ਾਨੀ ਦਾ ਇਲਾਜ ਹੋ ਸਕਦਾ ਨਹੀਂ ਪਰ ਤੁਸੀਂ ਟਿਕਟ ਦੇ ਕੇ ਦੇਖੀ ਨਾ 3 ਘੰਟੇ ਦੇ ਲਈ ਜਿਹਦਾ ਕੋਈ ਫਾਇਦਾ ਨਹੀਂ ਸੀ ਕਿ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਆਣ ਕੇ ਬਾਣੀ ਸੁਣਦੇ ਆ ਇੱਥੇ ਵੀ ਪੱਖੇ ਚੱਲਦੇ ਆ ਇੱਥੇ ਵੀ ਮੇਨਟੇਨੈਂਸ ਦੇ ਖਰਚੇ ਆਉਂਦੇ ਇੱਥੇ ਵੀ ਪਾਣੀ ਦਾ ਬਿੱਲ ਆ ਬਿਜਲੀ ਦਾ ਬਿੱਲ ਆ ਚਾਹ ਬਣਦੀ ਆ ਹੋਰ ਬਹੁਤ ਸਾਰੇ ਚੀਜ਼ਾਂ ਤੁਹਾਡੀ ਸੇਵਾ ਦੇ ਲਈ ਬਹੁਤ ਸਾਰੇ ਪੇਡ ਏਮਪਲੋਇਜ਼ ਆ ਚਰਚ ਦੇ ਵਿੱਚ ਲਿਟਰੇਚਰ ਛਪਾਇਆ ਜਾਂਦਾ ਔਰ ਬਹੁਤ ਸਾਰਾ ਲਿਟਰੇਚਰ ਫ੍ਰੀ ਆਫ ਕਾਸਟ ਜਿਹੜਾ ਇਹ ਵੰਡਿਆ ਜਾਂਦਾ ਆ ਤੁਸੀਂ ਕਿੰਨੇ ਆਫਰਡ ਲਾਉਨੇ ਉਹਦੇ ਲਈ ਅਰ ਜਿਹੜੀ ਪ੍ਰਾਰਥਨਾ ਇੱਥੇ ਕੀਤੀ ਜਾਂਦੀ ਆ ਉਹਨਾਂ ਦੇ ਉੱਤਰ ਗਵਾਹੀਆਂ ਦੇ ਰੂਪ ਵਿੱਚ ਤੁਸੀਂ ਸੁਣਦੇ ਆ ਕਿ ਅਸੀਂ ਇੱਥੇ ਬੈਠ ਕੇ ਵਚਨ ਸੁਣਨੇ ਆ ਸਾਡੇ ਲਈ ਪ੍ਰਾਰਥਨਾ ਕੀਤੀ ਗਈ ਤੇ ਸਾਡੇ ਵੀਜ਼ੇ ਲੱਗ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਸਾਡੇ ਘਰ ਬਣ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬਿਮਾਰੀਆਂ ਛੱਡ ਕੇ ਚਲੇ ਗਈਆਂ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ ਦੁਸ਼ਟ ਦੇ ਜਕੜੇ ਆਜ਼ਾਦ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬੇਔਲਾਦ ਔਲਾਦ ਵਾਲੇ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਵੱਡੇ ਟੁੱਕੇ ਠੀਕ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਲੁੱਲੇ ਲੰਗੜੇ ਚੱਲਣ ਲੱਗੇ ਅੰਨੇ ਦੇਖਣ ਲੱਗੇ ਬੋਲੇ ਸੁਣਨ ਲੱਗੇ ਗੁੰਗੇ ਬੋਲਣ ਲੱਗੇ ਤਾਂ ਇੰਨੇ ਵੱਡੇ ਕੰਮਾਂ ਦੇ ਲਈ ਜਦੋਂ ਅਸੀਂ ਇੱਥੇ ਬੈਠਦੇ ਏਡੀ ਕੁਦਰਤ ਦੇਖਦੇ ਅਸੀਂ ਪਰਮੇਸ਼ਵਰ ਦੀ ਤਾਂ ਕੀ ਸਾਨੂੰ ਚਾਹੀਦਾ ਨਹੀਂ ਕਿ ਅਸੀਂ ਆਪਣੀਆਂ ਮੁਠੀਆਂ ਦੇ ਵਿੱਚ ਆਪਣੇ ਹੱਥਾਂ ਦੇ ਵਿੱਚ ਪਰਵੀਂ ਪੇਟ ਲੈ ਕੇ ਬੈਠੀਏ ਕਿ ਪ੍ਰਭੂ ਤੇਰਾ ਕੰਮ ਹੋਰ ਵਧੇ ਹallelujah ਸਾਨੂੰ ਚਾਹੀਦਾ ਸੀ ਆਪਣੀਆਂ ਫੈਮਲੀਜ਼ ਦੇ ਨਾਲ ਆਈਏ ਔਰ ਜਦੋਂ ਤੁਹਾਨੂੰ ਸੈਲਰੀ ਮਿਲੇ ਤਾਂ ਆਪਣੇ ਲਈ ਪਹਿਲਾਂ ਚਰਚ ਨੂੰ ਆਉਣ ਦਾ ਕਿਰਾਇਆ ਵੱਖਰਾ ਕਰੋ ਫਿਰ ਤੁਸੀਂ ਬਾਕੀ ਦੇ ਸਾਰੇ ਖਰਚੇ ਕਰੋ ਪਹਿਲੇ ਦਸਵੰਦ ਕੱਢੋ ਆਫਰਿੰਗ ਰੱਖੋ ਫਿਰ ਆਪਣਾ ਚਰਚ ਨੂੰ ਆਉਣ ਦੇ ਲਈ ਕਿਰਾਇਆ ਪਾੜਾ ਵੱਖਰਾ ਕਰੋ ਔਰ ਫਿਰ ਬਾਕੀ ਦੇ ਖਰਚੇ ਕਰੋ ਔਰ ਤੁਸੀਂ ਦੇਖਿਓ ਜਦੋਂ ਤੁਸੀਂ ਇਹਨਾਂ ਤਿੰਨਾਂ ਉੱਤਮ ਕੰਮਾਂ ਦੇ ਲਈ ਆਪਣੇ ਧਨ ਨੂੰ ਵੱਖਰਾ ਕਰੋਗੇ ਔਰ ਉਸ ਧਨ ਨੂੰ ਯਾਦ ਰੱਖੋ ਜਿਹੜਾ ਧਨ ਇੱਕ ਵਾਰੀ ਪਰਮੇਸ਼ਵਰ ਦੇ ਨਾਮ ਦਾ ਕੱਢ ਲਿਆ ਉਸ ਧਨ ਨੂੰ ਕਿਸੇ ਵੀ ਜ਼ਰੂਰਤ ਦੇ ਸਮੇਂ ਵਿੱਚ ਇਸਤੇਮਾਲ ਨਹੀਂ ਕਰਨਾ ਬਹੁਤ ਲੋਕ ਕੀ ਕਰਦੇ ਉਹ ਕੱਢਦੇ ਆਪਣੇ ਦਸਵੰਦ ਮੈਂ ਜ਼ਰੂਰ ਨੈਕਸਟ ਟਾਈਮ ਜਦੋਂ ਵੀ ਚਾਂਸ ਲੱਗਾ ਮੈਂ ਤੁਹਾਡੇ ਨਾਲ ਉਹ ਵਰਸਸ ਸ਼ੇਅਰ ਕਰੂੰਗੀ ਜਿੱਥੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਦ ਤੂੰ ਪਰਮੇਸ਼ਵਰ ਦੀ ਭੇਟਾ ਨੂੰ ਇੱਕ ਵਾਰੀ ਪਰਮੇਸ਼ਵਰ ਦੇ ਲਈ ਕੱਢ ਲਏ ਤਾਂ ਉਹਨੂੰ ਪਵਿੱਤਰ ਜਾਣ ਕੇ ਵੱਖਰੀ ਕਰ ਦੇ ਤੇ ਮੁੜ ਕੇ ਉਹਨੂੰ ਹੱਥ ਨਹੀਂ ਲਾਉਣਾ ਆਪਣੇ ਨਿੱਤ ਦੇ ਕੰਮਾਂ ਦੇ ਲਈ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ ਆਪਣੀਆਂ ਜ਼ਰੂਰਤਾਂ ਦੇ ਲਈ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ ਕਿਉਂਕਿ ਉਹ ਪਵਿੱਤਰ ਕਰਕੇ ਤੁਸੀਂ ਭੇਟਾ ਕੱਢ ਦਿੱਤੀ ਆ ਤੇ ਫਿਰ ਉਹ ਸਿਰਫ ਪਰਮੇਸ਼ਵਰ ਦੇ ਕੰਮ ਦੇ ਲਈ ਹੀ ਇਸਤੇਮਾਲ ਕੀਤੀ ਜਾਵੇ ਅੱਜ ਬਹੁਤ ਸਾਰੇ ਲੋਕਾਂ ਦੀ ਲਾਈਫ ਦੇ ਵਿੱਚ ਇਹ ਵੀ ਪ੍ਰੋਬਲਮ ਹੈ ਉਹ ਭੇਟਾ ਕੱਢਦੇ ਆ ਫਿਰ ਉਹਨੂੰ ਯੂਜ਼ ਕਰ ਲੈਂਦੇ ਆ ਫਿਰ ਉਹਨਾਂ ਦੇ ਕੋਲੋਂ ਕੱਢ ਨਹੀਂ ਹੁੰਦੀ ਜੇ ਦੇਖੋ ਤੁਸੀਂ ਬੀਜ ਰੱਖਿਆ ਫਸਲ ਬੀਜਣ ਦੇ ਲਈ ਤੁਸੀਂ ਬੀਜ ਰੱਖਿਆ ਫਿਰ ਤੁਸੀਂ ਉਸੇ ਬੀਜ ਨੂੰ ਖਾਣਾ ਸ਼ੁਰੂ ਕਰ ਦਿੱਤਾ ਤਾਂ ਕੀ ਬੀਜੋਗੇ ਤੇ ਕੀ ਉੱਗੂਗਾ ਜੇ ਕਿਸਾਨ ਬੀਜ ਹੀ ਖਾਜੂਗਾ ਤੇ ਬੀਜੂਗਾ ਕੀ ਤੇ ਉੱਗੂਗਾ ਕੀ ਤੇ ਜੇ ਬੀਜੂਗਾ ਨਹੀਂ ਉੱਗੂਗਾ ਨਹੀਂ ਤਾਂ ਵੱਡੂਗਾ ਕੀ ਇਸ ਲਈ ਜੋ ਬੇਟਾ ਪਰਮੇਸ਼ਵਰ ਦੇ ਨਾਮ ਦੀ ਕੱਢ ਦਿੱਤੀ ਉਹ ਹਰ ਹਾਲਤ ਦੇ ਵਿੱਚ ਪਰਮੇਸ਼ਵਰ ਦੇ ਕੰਮ ਦੇ ਲਈ ਹੀ ਇਸਤੇਮਾਲ ਕੀਤੀ ਜਾਏ ਹallelujah ਇਹ ਵਫਾਦਾਰੀ ਹੈ ਕਿ ਕਿਤਾਬਾਂ ਵਿੱਚ ਸਿੱਖਿਆ ਕਿ ਤੁਸੀਂ ਕਿੱਦਾਂ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਰਹਿਣਾ ਔਰ ਕਿੱਦਾਂ ਦੀ ਵਫਾਦਾਰੀ ਪਰਮੇਸ਼ਵਰ ਜੀ ਨੂੰ ਸਾਡੇ ਜੀਵਨ ਦੇ ਵਿੱਚ ਪਸੰਦ ਆਉਂਦੀ ਹੈ ਇਹ ਵਫਾਦਾਰੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਲਈ ਪ੍ਰਾਰਥਨਾ ਕਰੀਏ ਆਪਣੇ ਪਰਿਵਾਰ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਈਏ ਜਾਂ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਇਸ ਲਈ ਨਹੀਂ ਲੈ ਕੇ ਆਉਂਦੇ ਕਿ ਇੱਥੇ ਬਹੁਤ ਮਾੜਾ ਕੰਮ ਹੁੰਦਾ ਕਿਤੇ ਉਹਨਾਂ ਨੂੰ ਨਾ ਪਤਾ ਲੱਗ ਜਾਵੇ ਕਿਉਂਕਿ ਛੇਤੀ ਕੀਤਿਆਂ ਲੋਕੀ ਆਪਣੇ ਨਿਆਣਿਆਂ ਨੂੰ ਉੱਥੇ ਨਹੀਂ ਲੈ ਕੇ ਜਾਂਦੇ ਵੀ ਕਿਤੇ ਉਹਨਾਂ ਦੇ ਕੰਨੀ ਗਲਤ ਆਵਾਜ਼ ਨਾ ਪੈ ਜਾਵੇ ਕਿਤੇ ਉਹ ਮਾੜਾ ਕੰਮ ਨਾ ਦੇਖ ਲੈਣ ਉਹਦਾ ਦਾ ਕੰਮ ਨਾ ਕਰਨ ਲੱਗ ਜਾਣ ਇਹੇ ਡਰ ਹੁੰਦਾ ਤੇ ਜੇ ਇਹ ਮਾੜਾ ਕੰਮ ਨਹੀਂ ਆ ਤੇ ਫਿਰ ਤੁਸੀਂ ਆਪਣੀ ਫੈਮਿਲੀ ਨੂੰ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਬੱਚੇ ਪ੍ਰਾਰਥਨਾ ਕਰਨਾ ਸਿੱਖਣ ਕਿ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਬੱਚੇ ਪਰਮੇਸ਼ਵਰ ਦੇ ਭੈਅ ਵਿੱਚ ਰਹਿਣ ਅਗਰ ਤੁਸੀਂ ਉਹਨਾਂ ਦੇ ਜੀਵਨ ਵਿੱਚ ਆਤਮਿਕ ਤਰੱਕੀ ਦੇਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਜ਼ਰੂਰ ਪਰਮੇਸ਼ਵਰ ਦੇ ਕੋਲ ਲੈ ਕੇ ਆਓ ਕਿਉਂਕਿ ਵਚਨ ਚ ਲਿਖਿਆ ਨਿੱਕੇ ਬਾਲਕਾਂ ਨੂੰ ਮੇਰੇ ਕੋਲ ਆਉਣ ਤੋਂ ਨਾ ਰੋਕੋ ਤੁਹਾਨੂੰ ਲੱਗਦਾ ਕਿ ਇਹਨਾਂ ਬੱਚਿਆਂ ਨੂੰ ਕੀ ਸਮਝ ਆਉਣੀ ਬੱਚਨ ਜੀ ਪਰ ਯਾਦ ਰੱਖੋ ਉਹਨਾਂ ਦਾ ਮੈਮਰੀ ਕਾਰਡ ਜਿਹੜਾ ਹੈ ਨਾ ਅਜੇ ਫਰੈਸ਼ ਆ ਉਹਨਾਂ ਨੇ ਤੁਹਾਡੇ ਨਾਲੋਂ ਜ਼ਿਆਦਾ ਸਿੱਖ ਲੈਣਾ ਭਾਵੇਂ ਘਰੇ ਜਾ ਕੇ ਉਹਨਾਂ ਤੋਂ ਪੁੱਛ ਲਿਓ ਜੋ ਸੋਣਾ ਤੁਹਾਨੂੰ ਭਾਵੇਂ ਤਾਂ ਭੁੱਲ ਜਾਏ ਪਰ ਉਹਨਾਂ ਨੂੰ ਨਹੀਂ ਭੁੱਲਣਾ ਤੁਸੀਂ ਅਗਰ ਇੱਥੇ ਚਰਚ ਦੇ ਵਿੱਚ ਇੱਕ ਵਾਰੀ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਯਾਰੋ ਉਹਨਾਂ ਨੇ ਸਟੇਜ ਤੋਂ ਇਹ ਸ਼ਬਦ ਸੁਣ ਲਿਆ ਨਾ ਕੇ ਵਚਨ ਦੇ ਵਿੱਚ ਲਿਖਿਆ ਝੂਠ ਨਹੀਂ ਬੋਲਣਾ ਵਚਨ ਦੇ ਵਿੱਚ ਲਿਖਿਆ ਲੜਾਈ ਨਹੀਂ ਕਰਨੀ ਤਾਂ ਜਦੋਂ ਤੁਸੀਂ ਘਰ ਵਿੱਚ ਝੂਠ ਬੋਲਿਆ ਤੁਹਾਡੇ ਨਿਆਣੇ ਰਿਮਾਈਂਡਰ ਹੋਣਗੇ ਤੁਹਾਡੇ ਨਿਆਣੇ ਲਾਰਮ ਵਾਂਗ ਵੱਜਣਗੇ ਉਹ ਤੁਹਾਨੂੰ ਕਹਿਣਗੇ ਚਰਚ ਵਿੱਚ ਕਿਆ ਸੀਗਾ ਉਹਨਾਂ ਨੇ ਵੀ ਝੂਠ ਨਹੀਂ ਬੋਲਣਾ ਮੰਮੀ ਤੁਸੀਂ ਝੂਠ ਕਾਤੇ ਬੋਲਦੇ ਆ ਜੜੀ ਤੁਸੀਂ ਝੂਠ ਕਾਤੇ ਬੋਲਦੇ ਜਦੋਂ ਤੁਸੀਂ ਲੜੋਗੇ ਉਹ అలਾਰਮ ਦੇ ਵਾਂਗ ਖੜਕਣਗੇ ਔਰ ਤੁਹਾਨੂੰ ਯਾਦ ਕਰਾਉਣਗੇ ਉੱਥੇ ਤਾਂ ਚਰਚ ਦੇ ਵਿੱਚ ਤੁਸੀਂ ਕਹਤੇ ਜਾਂਦੇ ਹੋ ਉੱਥੇ ਤੋਂ ਕਹਿੰਦੇ ਸੀ ਲੜਨਾ ਨਹੀਂ ਫਿਰ ਤੁਸੀਂ ਕਹਤੇ ਲੜਦੇ ਆ ਉਹ ਤੁਹਾਡੇ ਨਾਲ ਉਹ ਬਾੜਾ ਚਿੱਤੇ ਰੱਖਦੇ ਆ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਆਇਆ ਕਰੋ ਉਹ ਆਪਣੇ ਨਿਆਣੇ ਨਹੀਂ ਆ ਉਹ ਆਪਣਾ ਭਵੇਖਿਆ ਪਰਮੇਸ਼ਵਰ ਨੇ ਦਿੱਤਾ ਅਗਰ ਕਿਸੇ ਇਨਸਾਨ ਨੇ ਆਪਣੇ ਜੀਵਨ ਦੇ ਵਿੱਚ ਕੀ ਖੱਟਿਆ ਆ ਉਹ ਦੇਖਣਾ ਚਾਹੁੰਦਾ ਆ ਤਾਂ ਉਹਨੂੰ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਉਹ ਚੀਜ਼ ਨਜ਼ਰ ਆਊਗੀ ਅਗਰ ਤੁਸੀਂ ਬੁਰਾਈ ਖੱਟਿਆ ਤਾਂ ਤੁਸੀਂ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਬੁਰਾਈ ਦੇਖੋਗੇ ਅਗਰ ਤੁਸੀਂ ਭਲਾਈ ਖੱਟੀ ਆ ਪਰਮੇਸ਼ਵਰ ਨੂੰ ਤੁਹਾਡਾ ਜੀਵਨ ਪਸੰਦ ਆ ਤੇ ਤੁਹਾਡੇ ਬੱਚਿਆਂ ਦਾ ਜੀਵਨ ਤੁਹਾਡੀ ਪਸੰਦ ਦਾ ਹੋਊਗਾ ਯਾਦ ਰੱਖਿਓ ਕਿਉਂਕਿ ਉਹ ਤੁਹਾਡ ਉਹ ਤੁਹਾਡਾ ਅਕਸ ਆ ਉਹ ਤੁਹਾਡੀ ਨੈਕਸਟ ਪਿਕਚਰ ਆ ਤੁਹਾਡੀ ਅਗਲੀ ਤਸਵੀਰ ਆ ਉਹ ਜੋ ਤੁਸੀਂ ਕਰਦੇ ਆ ਉਹ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਦੇ ਵਿੱਚ ਦੇਖ ਸਕਦੇ ਆ ਇਸ ਲਈ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ ਕਰੋ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਸੌਂਪਿਆ ਕਰੋ ਜਿਨ੍ਹਾਂ ਦੇ ਬੱਚੇ ਆਗਿਆਕਾਰੀ ਅਜੇ ਤੱਕ ਨਹੀਂ ਕਰਦੇ ਸੀਗੇ ਮੈਂ ਯਕੀਨ ਕਰਦੀ ਹਾਂ ਉਹ ਜ਼ਰੂਰ ਕਰਿਆ ਕਰਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਤੁਹਾਡੇ ਨਾਲ ਆਇਆ ਕਰਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਅਸੀਂ ਇਸ ਖਾਸ ਵਿਸ਼ੇ ਦੇ ਲਈ ਪ੍ਰਾਰਥਨਾ ਕਰਾਂਗੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਔਰ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਇਸ ਵਿਸ਼ੇ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਚਰਚ ਨੂੰ ਆਉਣ ਔਰ ਪਰਮੇਸ਼ਵਰ ਦੀ ਭਲਾਈ ਨੂੰ ਸੁਣਨ ਪਰਮੇਸ਼ਵਰ ਦੀ ਭਲਾਈ ਨੂੰ ਵੇਖਣ ਔਰ ਪਰਮੇਸ਼ਵਰ ਦੀ ਭਲਾਈ ਨੂੰ ਚੱਖਣ ਹallelujah ਸਵਾਗਤ ਹੈ ਆਪ ਪੁੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਭਵਿਸ਼ਤਾ ਸਰ ਦੀ ਕਿਤਾਬ ਉਹਦਾ 32 ਨੰਬਰ ਅਧਿਆਇ ਤੇ ਉਹਦੀ 4 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਉਹ ਚਟਾਨ ਹੈ ਉਸ ਦੀ ਕਰਨੀ ਪੂਰੀ ਹੈ ਕਿਉਂ ਜੋ ਉਸ ਦੇ ਸਾਰੇ ਮਾਰਗ ਨਿਆਂ ਦੇ ਹਨ ਉਹ ਸਚਾਈ ਦਾ ਪਰਮੇਸ਼ਵਰ ਹੈ ਉਸ ਵਿੱਚ ਬੁਰੀਾਈ ਹੈ ਨਹੀਂ ਉਹ ਧਰਮੀ ਅਤੇ ਸਚਿਆਰ ਹੈ ਹallelujah ਸਾਡਾ ਪਰਮੇਸ਼ਵਰ ਕਿਦਾਂ ਦਾ ਹੈ ਚਟਾਨ ਵਰਗਾ ਮਜ਼ਬੂਤ ਧ੍ਰੜ ਸਥਿਰ ਰਹਿਣ ਵਾਲਾ ਨਾ ਬਦਲਣ ਵਾਲਾ ਨਾ ਨਾ ਭੁਆਏ ਜਾਣ ਵਾਲਾ ਡਰੈਕਸ਼ਨ ਚੇਂਜ ਕਰਨ ਵਾਲਾ ਨਹੀਂ ਆ ਤੁਸੀਂ ਦੇਖੋ ਕਈ ਵਾਰੀ ਜਿਵੇਂ ਜਿਵੇਂ ਸੂਰਜ ਤਾਂ ਉ ਜਾਂਦਾ ਆ ਤੇ ਫਸਲਾਂ ਦੇ ਮੂੰਹ ਕਿੱਦਾਂ ਦੇ ਹੁੰਦੇ ਜਾਂਦੇ ਆ ਰੁੱਖਾਂ ਦੇ ਮੂੰਹ ਕਿੱਦਾਂ ਦੇ ਹੁੰਦੇ ਜਾਂਦੇ ਕਈ ਕਈ ਫਸਲਾਂ ਇਹੋ ਜਿਹੀਆਂ ਆ ਜਿਹੜੀਆਂ ਸੂਰਜ ਵੱਲ ਨੂੰ ਘੁੰਮ ਜਾਂਦੀਆਂ ਆ ਜਿਦਾ ਸੂਰਜ ਮੁਖੀ ਆ ਲਾ ਲੋ ਉਹ ਟੋਪ ਵੱਲ ਨੂੰ ਘੁੰਮਦਾ ਜਾਂਦਾ ਉਹਦਾ ਮੂੰਹ ਹੋਰ ਵੀ ਬਹੁਤ ਸਾਰੀਆਂ ਇਦਾਂ ਦੀਆਂ ਨਸਲਾਂ ਆ ਫਸਲ ਦੀਆਂ ਕਿਸਮਾਂ ਆ ਜਿਹੜੀਆਂ ਮੌਸਮ ਦੇ ਨਾਲ ਬਦਲਦੀਆਂ ਆ ਜਿਹੜੀਆਂ ਧੁੱਪ ਤੇ ਛਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਵੱਖਰਾ ਆ ਪਰ ਸਾਡਾ ਪਰਮੇਸ਼ਵਰ ਕਾਇਮ ਰਹਿਣ ਵਾਲਾ ਪਰਮੇਸ਼ਵਰ ਆ ਉਹ ਮੌਸਮ ਦੇ ਨਾਲ ਸਮਿਆਂ ਦੇ ਨਾਲ ਧੁੱਪ ਛਾਂ ਦੇ ਨਾਲ ਦੁੱਖ ਤੇ ਸੁੱਖ ਦੇ ਨਾਲ ਬਦਲਣ ਵਾਲਾ ਪਰਮੇਸ਼ਵਰ ਨਹੀਂ ਆ ਸਾਡਾ ਪਰਮੇਸ਼ਵਰ ਸਥਿਰ ਪਰਮੇਸ਼ਵਰ ਆਟਲ ਪਰਮੇਸ਼ਵਰ ਦ੍ਰਿੜ ਪਰਮੇਸ਼ਵਰ ਆ ਉਹਦੇ ਸਾਰੇ ਮਾਰਗ ਨਿਆਉਂਦੇ ਆ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਉਹ ਵਿਤਕਰਾ ਨਹੀਂ ਕਰਦਾ ਕਿ ਇਹ ਤਗੜਾ ਬਹੁਤ ਆ ਇਹਦੀ ਪ੍ਰਾਰਥਨਾ ਪਹਿਲਾਂ ਸੁਣ ਲੋ ਨੋ ਉਹ ਵਫਾਦਾਰ ਦੀ ਪ੍ਰਾਰਥਨਾ ਪਹਿਲਾਂ ਸੁਣਦਾ ਆ ਫਿਰ ਉਹ ਧਨੀ ਹੋਏ ਜਾਂ ਉਹ ਠੀਕ ਠੀਕ ਹੋਏ ਪਰਮੇਸ਼ਵਰ ਵਫਾਦਾਰ ਦੀ ਪ੍ਰਾਰਥਨਾ ਨੂੰ ਪਹਿਲਾਂ ਸੁਣਦਾ ਯਾਦ ਰੱਖੋ ਕਿਉਂਕਿ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਹੈ ਇਦਾਂ ਨਹੀਂ ਆ ਕਿ ਇੱਕ ਗਰੀਬ ਬੰਦੇ ਕੋਲੋਂ ਗਲਤੀ ਹੋ ਗਈ ਤੇ ਉਹਨੂੰ ਸਜ਼ਾ ਉਸੇ ਵੇਲੇ ਮਿਲ ਜਾਣੀ ਹੈ ਤੇ ਇੱਕ ਅਮੀਰ ਬੰਦੇ ਦੇ ਕੋਲੋਂ ਗਲਤੀ ਹੋਈ ਤਾਂ ਪਰਮੇਸ਼ਵਰ ਉਹਦੀ ਸਜ਼ਾ ਨੂੰ ਡਿਲੇ ਕਰ ਦੂਗੇ ਜਾਂ ਛੱਡ ਦੂਗੇ ਨਹੀਂ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਹੈ ਅਗਰ ਅਮੀਰ ਦੇ ਕੋਲੋਂ ਪਾਪ ਹੋਇਆ ਜਾਂ ਤਾਂ ਅਮੀਰ ਜ਼ਰੂਰ ਉਹਦੀ ਸਜ਼ਾ ਭੁਗਤੂਗਾ ਤੇ ਅਗੇ ਗਰੀਬ ਜਿਹੜਾ ਆ ਜਿਹੜਾ ਮਾਤੜ ਜਾਣਿਆ ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਆ ਤਾਂ ਪਰਮੇਸ਼ਵਰ ਉਹਦੀ ਵਫਾਦਾਰੀ ਦਾ ਸਲਾ ਵੀ ਉਹਨੂੰ ਜ਼ਰੂਰ ਦੇਊਗੇ ਹallelujah ਉਹ ਸਚਾਈ ਦਾ ਪਰਮੇਸ਼ਵਰ ਹੈ ਉਸ ਵਿੱਚ ਬੁਰੀਾਈ ਹੈ ਨਹੀਂ ਉਹ ਤਾਂ ਨੀਅਤ ਤੇ ਸਚਿਆਰ ਹੈ ਜਿਹੜਾ ਸਾਡਾ ਪਰਮੇਸ਼ਵਰ ਆ ਉਹ ਸਚਿਆਈ ਦਾ ਪਰਮੇਸ਼ਵਰ ਆ ਵਚਨ ਦੇ ਵਿੱਚ ਲਿਖਿਆ ਸਚਾਈ ਨੂੰ ਜਾਣੋ ਤੇ ਸਚਾਈ ਤੁਹਾਨੂੰ ਆਜ਼ਾਦ ਕਰੂਗੀ ਉਹ ਕਿਹੜੀ ਸਚਾਈ ਹੈ ਜਿਹਨੂੰ ਜਾਣਣਾ ਹੈ ਪਰਮੇਸ਼ਵਰ ਹੀ ਸੱਚ ਹੈ ਅਰ ਵਚਨ ਦੇ ਵਿੱਚ ਲਿਖਿਆ ਸਚਾਈ ਨੂੰ ਜਾਣੋ ਅਰਥਾਤ ਪਰਮੇਸ਼ਵਰ ਨੂੰ ਜਾਣੋ ਪਰਮੇਸ਼ਵਰ ਨੂੰ ਸਮਝੋ ਤੇ ਪਰਮੇਸ਼ਵਰ ਤੁਹਾਨੂੰ ਤੁਹਾਡੇ ਬੰਧਨਾਂ ਤੋਂ ਆਜ਼ਾਦ ਕਰ ਦੇਣਗੇ ਹallelujah ਇਸ ਲਈ ਵਚਨ ਚ ਲਿਖਿਆ ਸਚਾਈ ਨੂੰ ਜਾਣੋ ਤੇ ਸਚਾਈ ਤੁਹਾਨੂੰ ਆਜ਼ਾਦ ਕਰੇਗੀ ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਰਾ ਸਚਾਈ ਤੇ ਜੀਵਨ ਮੈਂ ਆ ਪਰਮੇਸ਼ਰ ਹੀ ਸੱਚਾ ਇਸ ਲਈ ਪਰਮੇਸ਼ਰ ਨੂੰ ਜਾਣੋ ਪਰਮੇਸ਼ਰ ਤੁਹਾਨੂੰ ਤੁਹਾਡੇ ਦੁੱਖਾਂ ਤੋਂ ਤੁਹਾਡੀਆਂ ਬਿਮਾਰੀਆਂ ਤੋਂ ਤੁਹਾਡੇ ਬੋਝਾਂ ਤੋਂ ਤੁਹਾਡੇ ਗੁਨਾਹਾਂ ਤੋਂ ਤੇ ਨਰਕ ਦੀ ਅੱਗ ਤੋਂ ਬਚਾਉਣ ਦੇ ਲਈ ਸਮਰਥੀ ਆ ਉਹ ਤੁਹਾਨੂੰ ਬਚਾਏਗਾ ਅਗਰ ਤੁਸੀਂ ਵਫਾਦਾਰੀ ਦੇ ਵਿੱਚ ਚੱਲੋਗੇ ਅਰੇ ਇੱਥੇ ਲਿਖਿਆ ਉਸ ਵਿੱਚ ਬੁਰੀਾਈ ਨਹੀਂ ਆ ਪਰਮੇਸ਼ਵਰ ਦੇ ਵਿੱਚ ਬੁਰੀਾਈ ਨਹੀਂ ਆ। ਮਨੁੱਖ ਦਾ ਡਬਲ ਫੇਸ ਆ ਦੋ ਮੂੰਹ ਆ। ਕਦੇ ਕਿਸੇ ਦੇ ਨਾਲ ਉਹ ਚੰਗਾ ਆ ਕਿਸੇ ਦੇ ਨਾਲ ਉਹ ਮਾੜਾ ਆ। ਕਦੇ ਇੱਕੋ ਹੀ ਮਨੁੱਖ ਦੇ ਨਾਲ ਕਦੀ ਉਹ ਚੰਗਾ ਆ ਤੇ ਕਦੀ ਉਹ ਮਾੜਾ ਉਹਦੇ ਸਾਹਮਣੇ ਉਹ ਚੰਗਾ ਬਣ ਜਾਂਦਾ ਤੇ ਉਹਦੀ ਪਿੱਠ ਪਿੱਛੇ ਉਹ ਮਾੜਾ ਬਣ ਜਾਂਦਾ ਆ। ਜਦੋਂ ਮਨੁੱਖ ਸਾਹਮਣੇ ਹੁੰਦਾ ਆ ਤੇ ਲੱਲੋ ਪੱਤੇ ਦੀਆਂ ਗੱਲਾਂ ਕਰਦਾ ਆ ਤੇ ਜਦੋਂ ਮਨੁੱਖ ਦੀ ਪਿੱਠ ਪਿੱਛੇ ਹੁੰਦਾ ਤੇ ਉਹਨੂੰ ਹੀ ਫਟਕਾਰਨ ਲੱਗ ਜਾਂਦਾ ਹੈ ਪਰ ਪਰਮੇਸ਼ਵਰ ਦਾ ਸੁਭਾਅ ਇਦਾਂ ਦਾ ਨਹੀਂ ਆ ਪਰਮੇਸ਼ਵਰ ਵਫਾਦਾਰ ਆ ਉਹਦੇ ਅੰਦਰ ਬੁਰੀਆਈ ਨਹੀਂ ਆ ਉਹਦੇ ਅੰਦਰ ਸਿਰਫ ਸੱਚਾਈ ਆ ਖਰਿਆਈ ਆ ਭਲਾਈ ਆ ਨਿਆਉ ਉਹ ਧਰਮੀ ਆ ਅਤੇ ਸੱਚਾਈ ਆ ਸੱਚਾਈ ਦਾ ਮਤਲਬ ਫੈਥਫੁਲ ਇੰਗਲਿਸ਼ ਦੇ ਵਿੱਚ ਉਹ ਵਫਾਦਾਰ ਜਿਹੜੇ ਵਾਅਦੇ ਉਹਨੇ ਜਿੰਨਾ ਲੋਕਾਂ ਦੇ ਲਈ ਕੀਤੇ ਆ ਉਹ ਵਾਅਦੇ ਉਹਨੇ ਉਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਪੂਰੇ ਕਰਨੇ ਹੀ ਆ ਉਹਨੇ ਮੁੱਕਰਨਾ ਨਹੀਂ ਆ ਜੇ ਉਹਨੇ ਕਿਹਾ ਜਿਹੜੇ ਮੇਰੇ ਪਿੱਛੇ ਚੱਲਣਗੇ ਬੇਫਲ ਨਹੀਂ ਰਹਿਣਗੇ ਤੇ ਜਿਹੜੇ ਉਹਦੇ ਪਿੱਛੇ ਚੱਲਣਗੇ ਫਿਰ ਸੱਚੀ ਉਹ ਬੇਫਲ ਨਹੀਂ ਰਹਿਣਗੇ ਉਹ ਫਲਦਾਰ ਹੋਣਗੇ ਪ੍ਰਭੂ ਯਿਸੂ ਜੀ ਦੇ ਨਾਮ 'ਚ ਜਿਹਨੇ ਕਿਹਾ タルਮੀਦੀ ਅੰਸ ਮੁਬਾਰਕ ਹੋਊਗੀ ਤਾਂ ਜ਼ਰੂਰ タルਮੀਦੀ ਅੰਸ ਮੁਬਾਰਕ ਹੀ ਹੋਊਗੀ ਜੇ ਲਿਖਿਆ ਹੈ ਪਾਪ ਦੀ ਮਜ਼ਦੂਰੀ ਮੌਤ ਆ ਤਾਂ ਫਿਰ ਇਦਾਂ ਨਹੀਂ ਆ ਕਿ ਕੋਈ ਬਹੁਤ ਧਨੀ ਬੰਦਾ ਆ ਤੇ ਉਹ ਪਾਪ ਕਰਕੇ ਉਸ ਮਜ਼ਦੂਰੀ ਤੋਂ ਬਚ ਜਾਊਗਾ ਨਹੀਂ ਪਰਮੇਸ਼ਵਰ ਵਫਾਦਾਰ ਆ ਉਹ ਜ਼ਰੂਰ ਪਾਪ ਦੀ ਮਜ਼ਦੂਰੀ ਮੌਤ ਹੀ ਦੇਊਗਾ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਵਫਾਦਾਰ ਬਣੀਏ ਕਿਉਂਕਿ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਸਾਨੂੰ ਆਪਣੇ ਜਿਹਾ ਬਣਾਇਆ ਆ ਪਰਮੇਸ਼ਵਰ